ਇਹ ਗੱਲ ਸਹੀ ਹੈ, ਮਾਰਕੀਟ ਬਹੁਤ ਲੋ ਚੱਲ ਰਹੀ ਹੈ। ਟਰੱਕਿੰਗ ਦੇ ਵਿੱਚ ਲੋਡਾਂ ਦੀ ਜਿਹੜੀ ਰੇਟ ਹੈ ਕਾਫੀ ਡਿੱਗੇ ਹੋਏ ਨੇ ਔਰ ਕਹਿ ਸੁਣਨ ਚ ਆ ਰਿਹਾ ਹੈ ਕਿ ਇਕੱਤੀ ਮਾਰਚ ਤੱਕ ਟਰੱਕਾਂ ਦੇ ਜਿਹੜੇ ਰੇਟ ਨੇ ਉਹ ਘੱਟ ਰਹਿਣਗੇ। ਵਧਣਗੇ ਔਰ ਕਿੱਦਾਂ ਆਪਾਂ ਵਧਾ ਸਕਦੇ ਹਾਂ, ਦੋ ਡਿਫਰੈਂਟ ਗੱਲਾਂ ਨੇ। ਆਪਦਾ ਟਰੱਕ ਹੈ, ਤੁਸੀਂ ਦੋ ਰੁਪਏ ਪਰ ਮੀਲ ਨੂੰ ਲਾਓ, ਕਿੰਨਾ ਹੋ ਗਿਆ ਤੁਹਾਡਾ ਪੈਸੇ? ਛੇ ਸੌ ਸੱਤ ਸੌ ਦਾ ਲੋਡ ਬਣ ਗਿਆ ਹੈ ਨਾ। ਤੇ ਲੋਡ ਬੋਰਡ ਦੇ ਉੱਤੇ ਉਹਨੇ ਬ੍ਰੋਕਰ ਨੇ ਪਾਇਆ ਆ ਰੇਟ ਪੰਜ ਸੌ ਡਾਲਰ।
ਸਰਵਾਈਵ ਕਿਵੇਂ ਕਰੋਗੇ?
ਉਹੀ ਤਾਂ ਗੱਲ ਹੈ, ਬਟ ਉਹੀ ਹੈ, ਲੋਕੀ ਚੱਕੀ ਜਾਂਦੇ ਨੇ, ਲੋਡ ਲਈ ਜਾਂਦੇ ਨੇ ਔਰ ਲੋਡ ਛੱਡੀ ਵੀ ਜਾਂਦੇ ਨੇ।
ਅੱਛਾ, ਇਹ ਜੇ ਇਸ ਇੰਡਸਟਰੀ ਦਾ ਜੇ ਅਸੀਂ ਸੋਚੀਏ ਵੀ ਬਹੁਤ ਡਾਊਨ ਚ ਜਾ ਰਹੀ, ਉਹਦਾ ਕਾਰਨ ਇੱਕ ਇਹ ਵੀ ਹੈ।
ਕਾਰਨ ਅਸੀਂ
ਇਸ ਬਿਜ਼ਨਸ ਦੇ ਵਿੱਚ ਉਹ ਲੋਕ ਵੀ ਸ਼ਾਮਲ ਹੋ ਗਏ ਜਿਨ੍ਹਾਂ ਦਾ ਇਸ ਦੇ ਨਾਲ ਦੂਰ ਦਾ ਵਾਸਤਾ ਵੀ ਨਹੀਂ ਸੀ।
ਜਿੱਦਾਂ ਕਿ ਤੁਸੀਂ ਕਹਿ ਸਕਦੇ ਹੋ, ਨੀਮ ਹਕੀਮ ਖਤਰਾ ਹੈ ਜਾਨ, ਰਾਈਟ?
ਖਤਰਾ ਹੀ ਜਾਨ।
ਤੇ ਜਦ ਨੌਲੇਜ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਆਪਾਂ ਦੇਖਦੇ ਆ ਵੀ ਫਲਾਨਾ ਡਰਾਈਵਰ, ਫਲਾਨਾ ਟਰੱਕ ਵਾਲਾ ਦਸ ਹਜ਼ਾਰ ਰੁਪਏ ਮਹੀਨਾ ਕਮਾ ਰਿਹਾ ਹੈ, ਹੈਨਾ?
ਮੈਂ ਵੀ
ਮੈਂ ਵੀ ਦਸ ਹਜ਼ਾਰ ਰੁਪਏ। ਆਪਾਂ ਸਟੋਰਾਂ ਤੋਂ ਕੰਮ ਛੱਡ ਦਿੰਨੇ ਆ, ਟਰੱਕਾਂ ਦੇ ਲਾਇਸੈਂਸ ਬਣਾਉਂਦੇ ਆ ਤੇ ਚੜ ਜਾਂਦੇ ਆ ਟਰੱਕ ਤੇ। Knowledge zero.
ਇਹ ਦੱਸੋ ਵੀ ਜਿਸ ਨੇ ਲਾਇਸੈਂਸ ਲੈ ਲਿਆ, ਉਹਨੇ ਰੋਡ ਤੇ ਜਾ ਕੇ ਟਰੱਕ ਚਲਾਉਣਾ, ਇਹਦੇ ਲਈ ਨੌਲੇਜ ਦੀ ਕਿਹੜੀ ਲੋੜ ਹੈਗੀ ਹੈ?
ਨਹੀਂ ਜੀ, ਦੇਖੋ, ਜੇ ਤੁਸੀਂ ਟਰੱਕ ਚਲਾਣਾ, ਤੁਹਾਨੂੰ ਕੈਲਕੂਲੇਸ਼ਨ ਆਣੀ ਚਾਹੀਦੀ ਹੈ ਮਾਈਲਸ ਦੀ। ਤੁਹਾਨੂੰ ਇੰਨੇ ਮਾਈਲਸ ਪੈਂਦੇ ਆ, ਮੈਨੂੰ ਇੰਨੇ ਮਾਈਲਸ 'ਚ ਮੈਨੂੰ ਇਹ ਲੋਡ ਵਿੱਚ ਜਿਹੜੇ ਪੈਸੇ ਬਚ ਰਹੇ ਨੇ, ਉਹਨਾਂ ਚੋਂ ਮੈਨੂੰ ਕਿੰਨੀ ਟਰੱਕਿੰਗ ਦੇ ਲਈ ਕੱਢਣੇ ਆ, ਮੈਨੂੰ ਕਿੰਨੇ ਟਰੱਕਿੰਗ ਦੀ ਘਸਾਈ ਲਈ ਕੱਢਣੇ ਆ, ਕਿੰਨਾ ਪੈਟਰੋਲ ਪਵਾਉਣਾ, ਕਿੰਨਾ ਟੋਲ ਪਾਣਾ। ਤੁਸੀਂ ਇਹ ਨਹੀਂ ਸੋਚ ਸਕਦੇ ਜੀ ਇੱਕ ਲੋਡ ਆ, ਮੈਂ ਹਜ਼ਾਰ ਰੁਪਏ ਦਾ ਚੱਕਣਾ। ਨਹੀਂ, ਤੁਹਾਡੀ ਮੀਲਾਂ ਕੈਲ ਮੈਟਰ ਕਰਦੀਆਂ ਨੇ। ਸਾਡੇ ਟਰੱਕਿੰਗ ਨਾਲ ਇੱਕ ਬ੍ਰੋਕਰ ਲਗਭਗ ਦੋ ਸਾਲਾਂ ਤੋਂ ਕੰਮ ਕਰ ਰਿਹਾ। ਸਾਨੂੰ ਲੋਡ ਵੀ ਪੱਕੇ ਦਿੰਦਾ, ਪੱਕੇ ਲੋਡ ਲੱਗੇ ਹੋਏ ਨੇ। ਤੇ ਉਹ ਮੈਨੂੰ ਫੋਨ ਕਰਕੇ ਕਹਿੰਦਾ ਹੈ ਕਿ ਗੀਤ, ਮੈਂ ਤੈਨੂੰ ਸਾਢੇ ਤਿੰਨ ਹਜ਼ਾਰ ਦਾ ਲੋਡ ਨਹੀਂ ਦੇ ਸਕਦਾ। ਆਪਾਂ ਜੈਨੂਅਨਲੀ ਪੁੱਛ ਲਿਆ ਬਈ ਕਿਉਂ, ਕੀ ਗੱਲ ਹੋ ਗਈ, ਕਿਉਂਕਿ ਇੰਨਾ ਲੌਂਗ ਟਰਮ ਚੱਲ ਰਿਹਾ ਹੈ, ਲਿੰਕ ਵਧੀਆ ਬਣੇ ਹੋਏ ਨੇ, ਹੈਨਾ? ਤੇ ਉਹ ਕਹਿੰਦਾ, ਗੀਤ, ਮੈਨੂੰ ਇਹ ਪੱਚੀ ਸੌ ਰੁਪਏ ਦਾ ਡਰਾਈਵਰ ਮਿਲ ਰਿਹਾ ਹੈ। ਤੇ ਡੈਫੀਨਿਟਲੀ ਉਹ ਪੰਜ ਹਜ਼ਾਰ ਦਾ ਲੋਡ ਚੱਕ ਕੇ ਵੀ ਉਹ ਪੱਚੀ ਸੌ ਰੁਪਏ ਕਮਾ ਗਿਆ ਬ੍ਰੋਕਰ, ਕਿਉਂਕਿ ਉਹਨੂੰ ਸ਼ਿਪਰ ਤੋਂ ਜ਼ਿਆਦਾ ਪੈਸੇ ਮਿਲ ਰਹੇ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਿਵੇਂ ਹੋ ਸਕਦਾ?
ਆਉਣ ਵਾਲੇ ਸਮੇਂ ਦੇ ਵਿੱਚ ਟਰੱਕਿੰਗ ਬਹੁਤ ਹੀ ਜ਼ਿਆਦਾ ਇੱਕ ਗ੍ਰੀਨ ਲਾਈਫ ਲੈ ਕੇ ਆਉਣ ਵਾਲੀ ਹੈ। ਜਿੱਦਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਹਰਿਆਲੀ ਫੇਰ ਤੋਂ ਆਉਣ ਵਾਲੀ ਹੈ।
ਉਹ ਕਿਵੇਂ?
ਬਹੁਤ ਸਾਰੇ ਮੇਰੇ ਜਿਹੜੇ ਟਰੱਕਿੰਗ 'ਚ ਵੀਰ ਨੇ, ਭੈਣਾਂ ਨੇ, ਟਰੱਕਿੰਗ ਕਰ ਰਹੀਆਂ ਨੇ, ਉਹਨਾਂ ਨੂੰ ਹਾਲੇ ਨਹੀਂ ਇੰਨਾ ਪਤਾ ਕਿ ਕੁਝ ਰੂਲਸ ਜਿਹੜੇ ਨੇ ਉਹ ਲਾਗੂ ਹੋ ਗਏ ਨੇ ਜਾਂ ਹੋਣ ਵਾਲੇ ਨੇ।
ਹੋਣ ਵਾਲੇ। ਓਕੇ, ਇੱਕ ਤਾਂ ਦੱਸ ਸਕਦੇ ਹੋ? ਖਾਸ
ਹਾਂਜੀ, ਮੈਂ ਦੱਸ ਸਕਦੀ ਹਾਂ ਜੀ।
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜੀ, ਵਿਸ਼ਾ ਹੈ ਅਮਰੀਕਾ ਦੇ ਵਿੱਚ ਟਰੱਕਿੰਗ ਦੇ ਬਿਜ਼ਨਸ ਦੇ ਕੀ ਹਾਲਾਤ ਨੇ। ਇਸ ਵਿਸ਼ੇ ਦੇ ਉੱਤੇ ਲੰਮੇ ਸਮੇਂ ਤੋਂ ਇਸ ਬਿਜ਼ਨਸ ਨਾਲ ਜੁੜੇ ਹੋਏ ਨੇ ਭੈਣ ਗੀਤ ਕੌਰ ਜੀ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਸਮੇਂ ਜੋ ਹਾਲਾਤ ਨੇ ਇਹ ਕਿਵੇਂ ਸੁਧਰ ਸਕਦੇ ਆ ਤੇ ਇਸ ਦੇ ਉੱਤੇ ਕੁਝ ਕਾਨੂੰਨ ਵੀ ਲਾਗੂ ਨਵੇਂ ਹੋਣ ਜਾ ਰਹੇ, ਉਹ ਸਾਰੇ ਕਾਨੂੰਨਾਂ ਦੇ ਬਾਬਤ ਵੀ ਆਪਾਂ ਭੈਣ ਜੀ ਤੋਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਹਾਂਜੀ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਟਰੱਕਿੰਗ ਦੇ ਜੇ ਆਪਾਂ ਗੱਲਬਾਤ ਕਰੀਏ, ਲੋਕੀ ਜਿਸ ਵੀ ਟਰੱਕ ਡਰਾਈਵਰ ਵੀਰ ਨੂੰ, ਕੰਪਨੀ ਨੂੰ ਪੁੱਛ ਲਈਏ, ਕਹਿੰਦਾ ਬਹੁਤ ਮੰਦਾ ਹਾਲ ਹੈ। ਤੁਸੀਂ ਦੱਸੋ।
ਜੀ, ਇਹ ਗੱਲ ਸਹੀ ਹੈ, ਮਾਰਕੀਟ ਬਹੁਤ ਲੋ ਚੱਲ ਰਹੀ ਹੈ। ਟਰੱਕਿੰਗ ਦੇ ਵਿੱਚ ਲੋਡਾਂ ਦੀ ਜਿਹੜੀ ਰੇਟ ਹੈ ਕਾਫੀ ਡਿੱਗੇ ਹੋਏ ਨੇ ਔਰ ਕਹਿ ਸੁਣਨ ਚ ਆ ਰਿਹਾ ਹੈ ਕਿ ਇਕੱਤੀ ਮਾਰਚ ਤੱਕ ਟਰੱਕਾਂ ਦੇ ਜਿਹੜੇ ਰੇਟ ਨੇ ਉਹ ਘੱਟ ਰਹਿਣਗੇ।
ਅੱਛਾ, ਇਕੱਤੀ ਮਾਰਚ ਤੋਂ ਬਾਅਦ ਵੱਧ ਸਕਦੇ ਆ?
ਹਾਂਜੀ, ਆਪਾਂ ਅੰਦਾਜ਼ਾ ਲਾ ਕੇ ਚੱਲ ਰਹੇ ਹਾਂ ਕਿ ਇਕੱਤੀ ਮਾਰਚ ਤੋਂ ਬਾਅਦ ਇੱਕ ਟੈਕਸ, ਜਿਹੜੇ ਲੋਕਾਂ ਦਾ ਮਾਈਂਡਸੈਟ ਬਣਿਆ ਹੋਇਆ ਹੈ ਕਿ ਟੈਕਸ ਤੋਂ ਬਾਅਦ ਲੋਡਾਂ ਦੇ ਰੇਟ ਵਧਣਗੇ, ਔਰ ਇਹ ਡੈਫੀਨੇਟਲੀ ਵਧਣਗੇ, ਬਟ ਇਹਦੇ ਉੱਤੇ ਵਧਣਗੇ ਔਰ ਕਿੱਦਾਂ ਆਪਾਂ ਵਧਾ ਸਕਦੇ ਹਾਂ, ਦੋ ਡਿਫਰੈਂਟ ਗੱਲਾਂ ਨੇ।
ਉਹ ਕਿਹੜੀ ਜੀ?
ਜਿੱਦਾਂ ਕਿ ਦੇਖੋ, ਆਪਾਂ ਇੱਕ ਪੌਜ਼ ਦਿੰਨੇ ਆ ਕਿਸੇ ਚੀਜ਼ ਨੂੰ ਕਿ ਹਾਂ ਲੋਡਾਂ ਦੇ ਰੇਟ ਵਧਣੇ ਚਾਹੀਦੇ ਆ, ਤੇ ਉਹ ਲੀ ਪਿੱਛੋਂ ਬ੍ਰੋਕਰ ਨੂੰ ਵੱਧ ਕੇ ਮਿਲ ਰਹੇ ਨੇ, ਬਟ ਉਹ ਸਾਨੂੰ ਕਿੰਨੇ ਵਧਾ ਕੇ ਦੇ ਰਿਹਾ ਹੈ, ਇਹ ਸਾਡੇ ਉੱਤੇ ਡਿਪੈਂਡ ਕਰਦਾ ਹੈ।
ਅੱਛਾ, ਇਹ ਸਾਰਾ ਕੁਝ ਇਹ ਵੀ ਚੱਲਦਾ ਜੀ?
ਹਾਂਜੀ, ਬਿਲਕੁਲ। ਇਹ ਇਸ ਤਰੀਕੇ ਨਾਲ ਚੱਲਦਾ ਹੈ ਕਿ ਜਿੱਦਾਂ ਕਿ ਮੰਨ ਲਓ ਤੁਸੀਂ ਅੱਜ ਲੋਡ ਬੋਰਡ ਤੇ ਰੇਟ ਦੇਖਿਆ, ਆਪਣਾ ਕੈਲੀਫੋਰਨੀਆ ਟ੍ਰੇਸੀ ਐਗਜ਼ਾਮਪਲ ਲਾ ਸਕਦੇ ਹਾਂ, ਟ੍ਰੇਸੀ ਤੋਂ ਤੁਸੀਂ ਜਾਣਾ ਹੈ ਲਾਸ ਏਂਜਲਸ, ਓਕੇ, ਤੇ ਮੀਲਾਂ ਕਿੰਨੀਆਂ, ਲਮਸਮ ਤਿੰਨ ਸੌ ਸਾਢੇ ਤਿੰਨ ਸੌ ਮੀਲਾਂ ਪੈਂਦੀਆਂ ਨੇ, ਠੀਕ ਆ। ਤੇ ਸਿੰਪਲ ਜਿਹੀ ਕੈਲਕੂਲੇਸ਼ਨ ਹੈ, ਜੇ ਆਪਦਾ ਟਰੱਕ ਹੈ ਤੁਸੀਂ ਦੋ ਰੁਪਏ ਪਰ ਮੀਲ ਨੂੰ ਲਾਓ, ਕਿੰਨਾ ਹੋ ਗਿਆ ਤੁਹਾਡਾ ਪੈਸੇ, ਛੇ ਸੌ ਸੱਤ ਸੌ ਦਾ ਲੋਡ ਬਣ ਗਿਆ ਹੈ ਨਾ। ਤੇ ਲੋਡ ਬੋਰਡ ਦੇ ਉੱਤੇ ਉਹਨੇ ਬ੍ਰੋਕਰ ਨੇ ਪਾਇਆ ਆ ਰੇਟ ਪੰਜ ਸੌ ਡਾਲਰ,
ਤੇ ਉਹ ਸਰਵਾਈਵ ਕਿਵੇਂ ਕਰੋਗੇ?
ਉਹੀ ਤਾਂ ਗੱਲ ਹੈ। ਬਟ ਉਹੀ ਹੈ, ਲੋਕੀ ਚੱਕੀ ਜਾਂਦੇ ਨੇ, ਲੋਡ ਲਈ ਜਾਂਦੇ ਨੇ ਔਰ ਲੋਡ ਛੱਡੀ ਵੀ ਜਾਂਦੇ ਨੇ।
ਅੱਛਾ ਇਹ ਇਹ ਅੱਛਾ, ਇਹ ਜੇ ਇਸ ਇੰਡਸਟਰੀ ਦਾ ਜੇ ਅਸੀਂ ਸੋਚੀਏ ਵੀ ਬਹੁਤ ਡਾਊਨ ਚ ਜਾ ਰਹੀ, ਉਹਦਾ ਕਾਰਨ ਇੱਕ ਇਹ ਵੀ ਹੈ, ਇਹ ਇਸ ਬਿਜ਼ਨਸ ਦੇ ਵਿੱਚ ਉਹ ਲੋਕ ਵੀ ਸ਼ਾਮਲ ਹੋ ਗਏ ਜਿਨ੍ਹਾਂ ਦਾ ਇਸ ਦੇ ਨਾਲ ਦੂਰ ਦਾ ਵਾਸਤਾ ਵੀ ਨਹੀਂ ਸੀ।
ਕਾਰਨ ਅਸੀਂ ਆ। ਸਾਰਿਆਂ ਤੋਂ ਜ਼ਿਆਦਾ ਟਰੱਕਿੰਗ ਜਿਹੜੀ ਡਾਊਨ ਜਾ ਰਹੀ ਹੈ, ਉਹ ਐਸੀ ਕਰਕੇ ਜਾ ਰਹੀ ਹੈ ਕਿ ਜਿਨ੍ਹਾਂ ਨੂੰ ਨੌਲੇਜ ਹੀ ਨਹੀਂ ਹੈਗੀ। ਜਿੱਦਾਂ ਕਿ ਤੁਸੀਂ ਕਹਿ ਸਕਦੇ ਹੋ, ਨੀਮ ਹਕੀਮ ਖਤਰਾ ਹੈ ਜਾਨ, ਰਾਈਟ?
ਖਤਰਾ ਹੀ ਜਾਨ।
ਤੇ ਜਦ ਨੌਲੇਜ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਆਪਾਂ ਦੇਖਦੇ ਆ ਵੀ ਫਲਾਨਾ ਡਰਾਈਵਰ, ਫਲਾਨਾ ਟਰੱਕ ਵਾਲਾ ਦਸ ਹਜ਼ਾਰ ਰੁਪਏ ਮਹੀਨਾ ਕਮਾ ਰਿਹਾ ਹੈ, ਹੈਨਾ?
ਮੈਂ ਵੀ ਕਹਾਣਾ।
ਮੈਂ ਵੀ ਦਸ ਹਜ਼ਾਰ ਰੁਪਏ, ਆਪਾਂ ਸਟੋਰਾਂ ਤੋਂ ਕੰਮ ਛੱਡ ਦਿੰਨੇ ਆ, ਟਰੱਕਾਂ ਦੇ ਲਾਇਸੈਂਸ ਬਣਾਉਂਦੇ ਆ ਤੇ ਚੜ ਜਾਂਦੇ ਆ ਟਰੱਕ ਤੇ। ਨੌਲੇਜ ਜ਼ੀਰੋ, ਠੀਕ ਹੈ? ਤੇ ਇਹਦੇ ਵਿੱਚ ਜਦ ਤੀਕਰ ਤੁਹਾਨੂੰ ਆਪ ਦੀ ਨੌਲੇਜ ਨਹੀਂ ਹੈਗੀ, ਤੁਹਾਨੂੰ ਪੇਪਰ ਵਰਕ ਦੀ, ਤੁਹਾਨੂੰ ਟਰੱਕਿੰਗ ਦੀ ਨੌਲੇਜ ਨਹੀਂ ਹੈਗੀ, ਪੇਪਰ ਦੇ ਕੇ ਚਾਰ ਅੱਖਰ ਪੜ੍ਹ ਕੇ ਕੋਈ ਵੀ ਪੇਪਰ ਪਾਸ ਕਰ ਸਕਦਾ ਹੈ, ਹੈਨਾ? ਬਟ ਇੱਕ ਪ੍ਰੈਕਟੀਕਲ ਨੌਲੇਜ ਹੋਣੀ ਚਾਹੀਦੀ ਹੈ।
ਪ੍ਰੈਕਟੀਕਲ ਇਹ ਦੱਸੋ ਵੀ ਜਿਸ ਨੇ ਲਾਇਸੈਂਸ ਲੈ ਲਿਆ, ਉਹਨੇ ਰੋਡ ਤੇ ਜਾ ਕੇ ਟਰੱਕ ਚਲਾਉਣਾ, ਇਹਦੇ ਲਈ ਨੌਲੇਜ ਦੀ ਕਿਹੜੀ ਲੋੜ ਹੈਗੀ ਆ?
ਹੂੰ ਨਹੀਂ ਜੀ, ਦੇਖੋ, ਜੇ ਤੁਸੀਂ ਟਰੱਕ ਚਲਾਣਾ, ਤੁਹਾਨੂੰ ਕੈਲਕੂਲੇਸ਼ਨ ਆਉਣੀ ਚਾਹੀਦੀ ਹੈ ਮਾਈਲਸ ਦੀ। ਤੁਹਾਨੂੰ ਇੰਨੇ ਮਾਈਲਸ ਪੈਂਦੇ ਆ, ਮੈਨੂੰ ਇੰਨੇ ਮਾਈਲਸ 'ਚ ਮੈਨੂੰ ਇਹ ਲੋਡ ਵਿੱਚ ਜਿਹੜੇ ਪੈਸੇ ਬਚ ਰਹੇ ਨੇ, ਉਹਨਾਂ ਚੋਂ ਮੈਨੂੰ ਕਿੰਨੀ ਟਰੱਕਿੰਗ ਦੇ ਲਈ ਕੱਢਣੇ ਆ, ਮੈਨੂੰ ਕਿੰਨੇ ਟਰੱਕਿੰਗ ਦੀ ਘਸਾਈ ਲਈ ਕੱਢਣੇ ਆ, ਕਿੰਨਾ ਪੈਟਰੋਲ ਪਵਾਉਣਾ, ਕਿੰਨਾ ਟੋਲ ਪਾਣਾ। ਤੁਸੀਂ ਇਹ ਨਹੀਂ ਸੋਚ ਸਕਦੇ ਜੀ ਇੱਕ ਲੋਡ ਆ, ਮੈਂ ਹਜ਼ਾਰ ਰੁਪਏ ਦਾ ਚੱਕਣਾ। ਨਹੀਂ, ਤੁਹਾਡੀ ਮੀਲਾਂ ਕੈਲ ਮੈਟਰ ਕਰਦੀਆਂ ਨੇ। ਬ੍ਰੋਕਰ ਨੂੰ ਸ਼ਿਪਰ ਪੈਸੇ ਦੇ ਰਿਹਾ ਹੈ, ਠੀਕ ਹੈ, ਬਟ ਤੁਹਾਨੂੰ ਲੈਣੇ ਨਹੀਂ ਆ ਰਹੇ।
ਹੂੰ
ਮੈਂ ਇੱਕ ਉਦਾਹਰਣ ਦੇਣਾ ਚਾਹਾਂਗੀ। ਇਹ ਗੱਲ ਹੈ ਪਿਛਲੇ ਹਫਤੇ ਦੀ। ਸਾਡੇ ਟਰੱਕਿੰਗ ਨਾਲ ਇੱਕ ਬ੍ਰੋਕਰ ਲਗਭਗ ਦੋ ਸਾਲਾਂ ਤੋਂ ਕੰਮ ਕਰ ਰਿਹਾ, ਸਾਨੂੰ ਲੋਡ ਵੀ ਪੱਕੇ ਦਿੰਦਾ, ਪੱਕੇ ਲੋਡ ਲੱਗੇ ਹੋਏ ਨੇ। ਤੇ ਉਹ ਮੈਨੂੰ ਫੋਨ ਕਰਕੇ ਕਹਿੰਦਾ ਹੈ ਕਿ ਗੀਤ, ਮੈਂ ਤੈਨੂੰ ਸਾਢੇ ਤਿੰਨ ਹਜ਼ਾਰ ਦਾ ਲੋਡ ਨਹੀਂ ਦੇ ਸਕਦਾ। ਆਪਾਂ ਜੈਨੂਅਨਲੀ ਪੁੱਛ ਲਿਆ ਬਈ ਕਿਉਂ, ਕੀ ਗੱਲ ਹੋ ਗਈ, ਕਿਉਂਕਿ ਇੰਨਾ ਲੌਂਗ ਟਰਮ ਚੱਲ ਰਿਹਾ ਹੈ, ਲਿੰਕ ਵਧੀਆ ਬਣੇ ਹੋਏ ਨੇ, ਹੈਨਾ?
ਚੱਲ ਰਿਹਾ।
ਤੇ ਉਹ ਕਹਿੰਦਾ, ਗੀਤ, ਮੈਨੂੰ ਇਹ ਪੱਚੀ ਸੌ ਰੁਪਏ ਦਾ ਡਰਾਈਵਰ ਮਿਲ ਰਿਹਾ ਹੈ, ਇਸ ਜਗ੍ਹਾ ਦੀ ਕੰਪਨੀ ਆ, ਤੂੰ ਚੈੱਕ ਕਰ ਲਾ, ਇਹ ਬੰਦਾ ਪੱਚੀ ਸੌ ਚ ਰੈਡੀ ਆ ਲੈਣ ਲਈ।
ਤੇ ਮੈਂ ਜੈਨੂਅਨਲੀ ਫਿਰ ਉਹ ਤਾਂ ਆਪਣਾ ਹਰੇਕ ਨੇ ਆਪਣਾ ਫਾਇਦਾ ਸੋਚਣਾ ਜੀ।
ਡੈਫੀਨੇਟਲੀ। ਹੁਣ ਤੁਸੀਂ ਸੋਚ ਸਕਦੇ ਹੋ, ਉਹ ਬ੍ਰੋਕਰ ਜਿਹੜਾ ਜੈਨੂਅਨਲੀ ਉਹਨੇ ਮੈਨੂੰ ਦੱਸਤਾ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਬ੍ਰੋਕਰ ਕਦੀ ਵੀ ਡਿਸਕਲੋਜ਼ ਨਹੀਂ ਕਰਦੇ ਇਨਫੋਰਮੇਸ਼ਨ, ਰਾਈਟ? ਤੇ ਡੈਫੀਨੇਟਲੀ ਉਹ ਪੰਜ ਹਜ਼ਾਰ ਦਾ ਲੋਡ ਚੱਕ ਕੇ ਵੀ ਉਹ ਪੱਚੀ ਸੌ ਰੁਪਏ ਕਮਾ ਗਿਆ ਬ੍ਰੋਕਰ, ਕਿਉਂਕਿ ਉਹਨੂੰ ਸ਼ਿਪਰ ਤੋਂ ਜ਼ਿਆਦਾ ਪੈਸੇ ਮਿਲ ਰਹੇ ਨੇ।
ਇਸ ਕਰਕੇ ਆਪਣੀ ਟਰੱਕਿੰਗ ਜਿਹੜੀ ਬਿਜ਼ਨਸ ਹੈ ਨਾ, ਇਹ ਬਿਜ਼ਨਸ ਬਹੁਤ ਵਧੀਆ ਹੈ। ਇਹਦੇ ਵਿੱਚ ਤੁਸੀਂ ਵਧੀਆ ਗਰੋ ਕਰ ਸਕਦੇ ਹੋ, ਵਧੀਆ ਪੈਸੇ ਕਮਾ ਸਕਦੇ ਹੋ, ਬਟ ਤੁਹਾਨੂੰ ਤਰੀਕਾ ਆਉਣਾ ਚਾਹੀਦਾ ਹੈ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਿਵੇਂ ਹੋ ਸਕਦਾ?
ਸੁਧਾਰ ਕੁਝ ਹੱਦ ਤੱਕ ਹੋ ਵੀ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਟਰੱਕਿੰਗ ਬਹੁਤ ਹੀ ਜ਼ਿਆਦਾ ਇੱਕ ਗ੍ਰੀਨ ਲਾਈਫ ਲੈ ਕੇ ਆਉਣ ਵਾਲੀ ਹੈ। ਜਿੱਦਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਹਰਿਆਲੀ ਫੇਰ ਤੋਂ ਆਉਣ ਵਾਲੀ ਹੈ।
ਉਹ ਕਿਵੇਂ?
ਠੀਕ ਹੈ, ਤੇ ਇਹ ਜਿੱਦਾਂ ਕਿ ਹੁਣ ਫਸਟ ਆਫ ਫਰਵਰੀ ਤੋਂ ਕਾਫੀ ਸਾਰੇ ਰੂਲਸ ਜਿਹੜੇ ਨੇ ਉਹ ਚੇਂਜ ਹੋ ਗਏ ਨੇ ਔਰ ਹੋ ਵੀ ਰਹੇ ਨੇ, ਠੀਕ ਹੈ। ਬਹੁਤ ਸਾਰੇ ਮੇਰੇ ਜਿਹੜੇ ਟਰੱਕਿੰਗ 'ਚ ਵੀਰ ਨੇ, ਭੈਣਾਂ ਨੇ, ਟਰੱਕਿੰਗ ਕਰ ਰਹੀਆਂ ਨੇ, ਉਹਨਾਂ ਨੂੰ ਹਾਲੇ ਨਹੀਂ ਇੰਨਾ ਪਤਾ ਕਿ ਕੁਝ ਰੂਲਸ ਜਿਹੜੇ ਨੇ ਉਹ ਲਾਗੂ ਹੋ ਗਏ ਨੇ ਜਾਂ ਹੋਣ ਵਾਲੇ ਨੇ।
ਹੋਣ ਵਾਲੇ। ਉਹ ਕੋਈ ਇੱਕ ਦੱਸ ਸਕਦੇ ਹੋ ਖਾਸ?
ਹਾਂਜੀ, ਮੈਂ ਦੱਸ ਸਕਦੀ ਹਾਂ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਪਹਿਲਾਂ ਅਸੀਂ ਬ੍ਰੋਕਰੇਜ ਕਰਦੇ ਸੀਗੇ, ਰਾਈਟ? ਪਹਿਲਾਂ ਲੈਟਸ ਸੇ ਕਿ ਮੈਂ ਟਰੱਕ ਲਿੱਤਾ, ਮੈਂ ਤੀਜੇ ਬੰਦੇ ਨੂੰ ਕਹਾਂਗੇ ਤੇਰੀ ਜੀ ਆਪਦੀ ਕੰਪਨੀ ਆ, ਮੈਨੂੰ ਲੋਡ ਚੁਕਾ ਦੇ।
ਬਤਾ ਦਿੰਦੇ ਆ।
ਉਹ ਚੁਕਾ ਦਿੰਦੇ ਆ, ਭਾਈ ਬੰਦੀ ਚੱਲਦੀ ਆ, ਹੈਨਾ? ਤੇ load double brokerage always illegal ਆ। ਡਬਲ ਬ੍ਰੋਕਰੇਜ ਕਦੇ ਨਹੀਂ ਕਰਨੀ ਚਾਹੀਦੀ, ਪਰ ਹੁੰਦੀ ਹੈ, ਆਪਦੇ ਵਰਗੇ ਲੋਕੀ ਕਰਦੇ ਵੀ ਨੇ।
ਪਰ ਹੁੰਦੀ ਹੈ।
ਹੁਣ ਸਮਾਰਟ ਹੋ ਗਏ ਨੇ ਜਿਹੜੇ ਚੈਕਿੰਗ ਵਾਲੇ ਨੇ, ਐਫ ਐਮ ਸੀ ਏ ਤੇ ਸਾਈਡ ਤੋਂ ਚੈੱਕ ਕਰਦੇ ਆ ਕਿ ਤੁਹਾਡਾ ਟਰੱਕ ਕਿੱਥੇ ਰਨ ਕਰ ਰਿਹਾ। ਹੁਣ ਤੁਸੀਂ ਇਹ ਸੋਚਦੇ ਹੋਣੇ ਕਿ ਕਿੱਥੇ ਰਨ ਕਰ ਰਿਹਾ, ਕਿਵੇਂ ਪਤਾ ਚੱਲਦਾ?
ਹੂੰ।
ਬ੍ਰੋਕਰ ਤੁਹਾਨੂੰ ਕਦੇ ਵੀ ਨਹੀਂ ਕਹੇਗਾ ਕਿ ਮੈਂ ਚੈੱਕ ਕੀਤਾ। ਉਹ ਤੁਹਾਡਾ ਵਿਨ ਨੰਬਰ ਮੰਗੇਗਾ, ਟਰੱਕ ਦੀ ਫੋਟੋ ਮੰਗੇਗਾ, ਓਕੇ? ਡਰਾਈਵਰ ਨੂੰ ਲਿੰਕ ਜਾਏਗਾ। ਡਰਾਈਵਰ ਨੂੰ ਡਰਾਈਵਰ ਦੇ ਕੋਲ ਆਪਸ਼ਨ ਨਹੀਂ ਹੈਗਾ ਕਿ ਉਹ ਗੈਲਰੀ ਚੋਂ ਫੋਟੋ ਸਿਲੈਕਟ ਕਰਕੇ ਪਾ ਸਕੇ।
ਹੂੰ।
ਡਰਾਈਵਰ ਦੇ ਕੋਲ ਇਹ ਵੀ ਆਪਸ਼ਨ ਨਹੀਂ ਹੈਗਾ ਕਿ ਉਹ ਡੋਰ ਦੇ ਉੱਤੇ ਜਿਹੜਾ ਵਿਨ ਨੰਬਰ ਲਿਖਿਆ ਉਹ ਪਾ ਸਕੇ। ਡਰਾਈਵਰ ਦੇ ਸੀਟ ਦੇ ਪਿੱਛੇ ਵਿਨ ਨੰਬਰ ਲਿਖਿਆ ਹੋਣਾ, ਉਹ ਤੋਂ ਫੋਟੋ ਕਲਿੱਕ ਹੋਏਗੀ ਤਾਂ ਤੁਹਾਡੀ ਫੋਟੋ ਐਡ ਹੋਣੀ ਆ। ਉਹ ਫੋਟੋ ਜਾਂਦੀ ਆ ਬ੍ਰੋਕਰ ਦੇ ਕੋਲ, ਤਾਂ ਉਹਨੇ ਤੁਹਾਨੂੰ ਲੋਡ ਦੇਣਾ। ਜੇ ਤੁਸੀਂ ਕਿਸੇ ਹੋਰ ਤੋਂ ਲੋਡ ਚੱਕਿਆ,
ਉਹ ਤਾਂ ਤੁਸੀਂ ਕਰ ਹੀ ਨਹੀਂ ਸਕਦੇ।
ਜਾਂ ਇਦਾਂ ਚੱਲ ਰਿਹਾ ਹੈ, ਜਿੱਦਾਂ ਕਿ ਤੁਸੀਂ ਕਿਸੇ ਹੋਰ ਤੋਂ ਲੋਡ ਚੱਕਿਆ, ਉਹਨੇ ਵਿਨ ਆਪਣਾ ਦੇਤਾ, ਰਾਈਟ? ਤੁਹਾਡੇ ਟਰੱਕ ਦੇ ਵਿੱਚ ਉਹਨੇ ਬ੍ਰੋਕਰ ਨੇ ਕਿਹਾ ਤੂੰ ਆਪਣੇ ਟਰੱਕ ਦੀ ਫੋਟੋ ਭੇਜ, ਉੱਥੇ ਤੁਸੀਂ ਫਸ ਗਏ। ਤੁਸੀਂ ਆਪਦੀ ਵੀ ਕੰਪਨੀ ਬਲੌਕ ਕਰਾਉਂਗੇ, ਜਿਸ ਤੋਂ ਚੱਕ ਰਹੇ ਹੋ ਉਹਦੀ ਵੀ ਕੰਪਨੀ ਬਲੌਕ ਕਰਾਓ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ।
ਬਿਲਕੁਲ ਹੋਣ ਜਾ ਰਹੀਆਂ ਨੇ। ਇੱਕ ਹੋਰ ਰੂਲ ਆਇਆ ਹੈ ਜਿਹਨੂੰ ਕਹਿੰਦੇ ਆ B O I R।
ਜੀ। B B O I R, ਇਹ ਕੀ ਹੈ ਜੀ?
ਇਹਦਾ ਹਾਂਜੀ, ਇਹ ਬੇਸਿਕਲੀ ਇਨਫੋਰਮੇਸ਼ਨ ਹੈ ਕਿ ਕਿਹੜਾ ਬੰਦਾ ਬਿਜ਼ਨਸ ਕਰ ਰਿਹਾ ਹੈ ਤੇ ਕਿੱਥੋਂ ਕਰ ਰਿਹਾ ਹੈ।
ਹੂੰ।
ਇਹ ਲੈ ਕੇ ਆਉਣ ਵਾਲਾ ਫਿਨਸਨ ਗਰੁੱਪ ਹੈ, ਫਿਨਸਨ ਅਥਾਰਟੀ ਹੈ, ਜਿਹਦੇ ਵਿੱਚ ਪੰਜ ਛੇ ਚੀਜ਼ਾਂ ਕਵਰ ਕਰਦੀਆਂ ਨੇ। ਜੋ ਵੀ ਮਨੀ ਲਾਂਡਰਡ ਹੁੰਦੀ ਆ, ਜਿਹੜੇ ਵੀ ਐਗਜ਼ੈਕਟ ਓਨਰ ਨੇ ਆਪਣੀ ਇਨਫੋਰਮੇਸ਼ਨ ਨਹੀਂ ਦੱਸਦੇ, ਇਹਦੇ ਵਿੱਚ ਐਗਜ਼ੈਕਟ ਇਨਫੋਰਮੇਸ਼ਨ ਪਤਾ ਲੱਗੇਗੀ ਕਿਹੜਾ ਬੰਦਾ ਕਿੱਥੋਂ ਬਿਜ਼ਨਸ ਕਰ ਰਿਹਾ ਹੈ, ਕਿੱਧਰੋਂ ਉਸ ਬਿਜ਼ਨਸ ਨੂੰ ਫੰਡਿੰਗ ਹੋ ਰਹੀ ਹੈ। ਇਹਦਾ B O I R the full form ਹੈ ਬੈਨੀਫੀਸ਼ੀਅਲ ਓਨਰਸ਼ਿਪ ਇਨਫੋਰਮੇਸ਼ਨ ਰਿਪੋਰਟ। ਚਾਹੇ ਤੁਹਾਡੀ L L C firm ਹੈ, ਚਾਹੇ ਚਾਹੇ ਤੁਹਾਡੀ ਐਸ ਕਾਰਪੋਰੇਸ਼ਨ ਹੈ, ਚਾਹੇ ਤੁਹਾਡੀ L L C ਹੈ, ਤੁਸੀਂ ਕਿਸੇ ਵੀ ਟਰੱਕਿੰਗ ਲਾਈਨ ਦੇ ਵਿੱਚ ਹੋ, ਆਪਣੀ B O I R ਕਰਵਾ ਲਓ। ਇਹ ਫ੍ਰੀ ਆਫ ਕਾਸਟ ਹੈਗੀ ਹੈ। ਇੱਥੇ ਸਕੇਲਾਂ ਦੇ ਵਿੱਚ ਰੋਕ ਰੋਕ ਕੇ ਤੁਹਾਡਾ B O I R we check ਕੀਤਾ ਜਾ ਰਿਹਾ ਹੈ।
ਯਾਨੀ ਕਿ ਹੁਣ ਜਿਹੜੇ ਬਹੁਤੇ ਵੀ ਟਰੱਕਿੰਗ ਦੇ ਨਾਲ ਜੁੜੇ ਆ, ਉਹਨਾਂ ਕੋਲੇ ਹੈ ਨਹੀਂ?
ਨਹੀਂ, ਕਾਫੀ ਲੋਕਾਂ ਕੋਲ, ਆਲਮੋਸਟ ਤੁਸੀਂ ਕਹਿ ਸਕਦੇ ਹੋ ਪੰਜਾਹ ਪਰਸੈਂਟ ਟਰੱਕਿੰਗ ਵਾਲਿਆਂ ਕੋਲ, ਜਿਹੜੇ ਓਨਰ ਆਪਰੇਟਰ ਨੇ ਬੇਸਿਕਲੀ, ਮੈਂ ਜੇ ਗੱਲ ਕਰਾਂ ਓਨਰ, ਜਿਹੜੀ ਵੱਡੀ ਕੰਪਨੀਆਂ ਨੇ ਉਹਨਾਂ ਨੇ ਥਰਡ ਪਾਰਟੀ ਹਾਇਰ ਕੀਤੀਆਂ ਹੋਈਆਂ ਨੇ।
ਜੀ
ਜਿਹੜੇ ਓਨਰ ਆਪਰੇਟਰ ਨੇ ਉਹਨਾਂ ਕੋਲ ਫੁੱਲ ਇਨਫੋਰਮੇਸ਼ਨ ਕਦੀ ਨਹੀਂ ਹੈ। ਉਹਨਾਂ ਨੂੰ ਇਦਾਂ ਮੇਰਾ ਆਪਦਾ ਟਰੱਕ ਹੈ, ਮੇਰੀ ਕੰਪਨੀ ਹੈ, ਮੈਨੂੰ ਲੋਡ ਕੋਈ ਹੋਰ ਚੁਕਾ ਦੇਵੇ ਤੇ ਮੇਰਾ ਕੰਮ ਚੱਲਦਾ ਰਵੇ। ਹੁਣ ਇਦਾਂ ਨਹੀਂ ਹੋਣਾ।
ਪਰ ਜਿਹੜੇ ਵੀਰ ਇੰਡੀਆ 'ਚ ਬਹਿ ਕੇ ਸਾਰੇ ਕੰਮ ਕਰਦੇ ਆ, ਉਹ ਕਿਵੇਂ ਕਰਨਗੇ?
ਉਹਨਾਂ ਲਈ ਵੀ ਹੁਣ ਔਖਾ ਹੋਣ ਵਾਲਾ ਹੈ।
ਹੂੰ।
ਤੁਸੀਂ ਮੇਰੀ ਗੱਲ ਇੱਕ ਆਪਸ਼ਨ ਸੋਚੋ ਕਿ ਜਦੋਂ ਤੁਸੀਂ ਕੋਈ ਚੀਜ਼ ਕਿਸੇ ਹੋਰ ਕੰਟਰੀ ਤੋਂ ਬੈਠ ਕੇ ਕਰ ਰਹੇ ਹੋ ਔਰ ਇੱਕ ਤੁਸੀਂ ਚੀਜ਼ ਪ੍ਰੈਜ਼ੈਂਟ ਕੰਟਰੀ 'ਚ ਕਰ ਰਹੇ ਹੋ, ਕਿੰਨਾ ਕੁ ਫਰਕ ਹੈ?
ਬਹੁਤ
ਬਹੁਤ ਫਰਕ ਹੈ, ਠੀਕ ਹੈ। ਇੱਕ ਜਗ੍ਹਾ ਤੁਸੀਂ, ਮੈਂ ਜੇ ਤੁਹਾਨੂੰ ਇੱਕ ਲਾਈਵ ਐਗਜ਼ਾਮਪਲ ਦਵਾਂ, ਜੇ ਤੁਸੀਂ ਅਮਰੀਕਾ ਤੋਂ ਕਿਸੇ ਤੋਂ ਡਿਸਪੈਚ ਲੈਂਦੇ ਹੋ, ਠੀਕ ਹੈ, ਉਹਨੂੰ ਤੁਹਾਨੂੰ ਪੰਜ ਪਰਸੈਂਟ ਦੇਣਾ ਪੈਂਦਾ ਲਮਸਮ, ਕਰੈਕਟ? ਜੇ ਤੁਸੀਂ ਇੱਕ ਫਿਕਸ ਅਮਾਉਂਟ ਕਿਸੇ ਨੂੰ ਦੇ ਰਹੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਈਦਰ ਤੁਸੀਂ ਕੁਆਲਿਟੀ ਆਫ ਵਰਕ ਭਾਲਦੇ ਹੋ ਜਾਂ ਕੁਆਂਟੀਟੀ ਆਫ ਵਰਕ ਭਾਲਦੇ ਹੋ, ਰਾਈਟ? ਤੇ ਡੈਫੀਨਿਟਲੀ ਜੇ ਚਾਰ ਪੈਸੇ ਇੱਥੇ ਜਾ ਰਹੇ ਨੇ, ਤੁਹਾਡਾ ਕੁਆਲਿਟੀ ਆ ਰਹੀ ਹੈ।
ਤੇ ਫਿਰ ਆਪਣੇ ਦੇਸ਼ ਦੀ ਜਿਹੜੀ ਇਕਨੋਮੀ ਹੈ, ਅਸੀਂ ਉਹਨੂੰ ਵੀ ਤਾਂ ਵਧੀਆ ਬਣਾ ਰਹੇ ਹਾਂ। ਜੇ ਜੇ ਅਸੀਂ ਅ, ਸਾਰਾ ਬਿਜ਼ਨਸ ਆਪਣੇ ਮੁਲਕ ਦੇ ਵਿੱਚ, ਅਮਰੀਕਾ ਦੇ ਵਿੱਚ ਰੱਖਦੇ ਹਾਂ, ਨੇਚਰਲੀ ਵੀ ਆਪਣੇ ਮੁਲਕ ਦੀ ਜਿਹੜੀ ਜੀਡੀਪੀ ਹੈ, ਅਸੀਂ ਉਸ ਨੂੰ ਵੀ ਉੱਪਰ ਚੱਕਣ ਦੇ ਵਿੱਚ ਆਪਣਾ ਯੋਗਦਾਨ ਪਾਣੇ ਆ।
ਕਿਹੜੇ? ਡੈਫੀਨਿਟਲੀ
ਪਰ ਜੇ ਅਸੀਂ ਥੋੜ੍ਹੀ ਜਿਹੀ ਲਾਲਚ ਕਰਕੇ ਇਸ ਨੂੰ ਅਸੀਂ ਕਿਸੇ ਹੋਰ ਮੁਲਕ ਤੋਂ ਰਨ ਕਰਦੇ ਹਾਂ, ਥੋੜ੍ਹੀ ਜਿਹੀ ਲਾਲਚ ਕਰਕੇ, ਤਾਂ ਫਿਰ ਅਸੀਂ ਆਪਣੇ ਮੁਲਕ ਦੇ ਨਾਲ ਵੀ ਥੋੜ੍ਹੀ ਧੋਖਾ ਕਰਦੇ ਹਾਂ।
ਡੈਫੀਨਿਟਲੀ ਕਰਦੇ ਹੋ। ਇਸੀ ਵਜ੍ਹਾ ਨਾਲ ਗਵਰਨਮੈਂਟ ਨੇ ਇੰਟਰੋਡਿਊਸ ਕੀਤੀ ਹੈ B O I R।
ਹੂੰ।
ਤੇ ਆਉਣ ਵਾਲੇ, ਮਾਫੀ ਚਾਹਾਂਗੀ ਮੈਂ, ਆਉਣ ਵਾਲੇ ਟਾਈਮ 'ਚ ਟਰੱਕਿੰਗ ਇੱਕ ਹਰਿਆਲੀ ਲੈ ਕੇ ਆ ਰਹੀ ਹੈ ਔਰ ਅੱਗੇ ਵੀ ਇਹ ਵਧੇਗਾ ਕੰਮ।
ਹਾਂਜੀ।
ਮੈਂ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਟਰੱਕ ਕਿਸੇ ਦੇ ਉੱਤੇ ਕਿ ਹਾਂ ਬਈ ਅੱਜ ਲਾਇਸੈਂਸ ਬਣਾਇਆ, ਨਵਾਂ ਟਰੱਕ ਕਢਾਇਆ, ਟਰੱਕ ਨਵਾਂ ਲੈਣਾ, ਪੁਰਾਣਾ ਲੈਣਾ, ਕੋਈ ਮੈਟਰ ਨਹੀਂ ਕਰਦਾ, ਕੋਈ ਇੰਨੀ ਵੱਡੀ ਗੱਲ ਨਹੀਂ ਹੈਗੀ।
ਮੈਟਰ ਨਹੀਂ
ਬਟ ਇੱਕ ਟਰੱਕ ਨੂੰ ਸਸਟੇਨ ਕਰਨਾ, ਬਿਜ਼ਨਸ ਨੂੰ ਸਸਟੇਨ ਕਰਨਾ ਬਹੁਤ ਔਖਾ ਹੈ। ਟਰੱਕ is like ਤੁਸੀਂ ਇੱਕ ਹਾਥੀ ਪਾਲ ਰਹੇ ਹੋ, ਰਾਈਟ?
ਵਾਹਿਗੁਰੂ।
ਇੱਕ ਹਾਥੀ ਪਾਲ ਰਹੇ ਹੋ ਤੇ ਉਹਦਾ ਸਾਰਾ ਮਤਲਬ ਲਾਈਕ ਮੇਨਟੇਨੈਂਸ, ਐਵਰੀਥਿੰਗ ਤੁਸੀਂ ਉਹਨੂੰ ਦੇਖਣਾ ਹੈ। ਅੰਟਿਲ ਅਨਲੈਸ ਤੁਹਾਡੇ ਕੋਲ ਉਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਤੇ ਟਰੱਕਿੰਗ 'ਚ ਥੋੜਾ ਜਿਹਾ ਟਾਈਮ ਪਾਓ, ਲਾਇਸੈਂਸ ਲਓ, ਛੇ ਮਹੀਨੇ ਕੰਮ ਕਰੋ, ਸਾਲ ਕੰਮ ਕਰੋ, ਜਦ ਤੁਹਾਨੂੰ ਲੱਗੇ ਕਿ ਹਾਂ, ਮੈਂ ਹੋਲ ਸੋਲ ਇਹਨੂੰ ਟੇਕ ਕੇਅਰ ਕਰ ਸਕਦਾ, then ਤੁਸੀਂ ਪ੍ਰੋਸੀਡ ਕਰੋ ਟਰੱਕਿੰਗ ਵਾਸਤੇ।
ਕੋਈ ਖਾਸ ਟਿਪਸ?
ਖਾਸ ਟਿਪਸ ਮੈਂ ਤੁਹਾਨੂੰ ਇਹ ਦੇਣਾ ਚਾਹਾਂਗੀ ਕਿ ਜਦ ਤੱਕ ਤੁਹਾਨੂੰ ਆਪ ਨੂੰ ਨੌਲੇਜ ਹੈ, ਭਾਵੇਂ ਉਹ ਟਰੱਕਿੰਗ ਹੋਵੇ, ਭਾਵੇਂ ਉਹ ਡਿਸਪੈਚ ਹੋਵੇ, ਭਾਵੇਂ ਉਹ ਪੇਪਰ ਵਰਕ ਹੋਵੇ, ਤਿੰਨ ਚੀਜ਼ਾਂ ਨੇ ਟਰੱਕਿੰਗ ਨੂੰ ਸਕਸੈਸਫੁਲ ਬਣਾਉਣ ਦੀਆਂ: ਡਿਸਪੈਚ, ਟਰੱਕਿੰਗ ਮੇਨਟੇਨੈਂਸ ਔਰ ਤੁਹਾਡਾ ਪੇਪਰ ਵਰਕ।
ਇਹ ਤੁਹਾਨੂੰ ਆਪ ਕਰਨਾ
ਇਹ ਤੁਹਾਨੂੰ ਆਪ ਕਰਨਾ ਚਾਹੀਦਾ। ਜੇ ਤੁਸੀਂ ਕਿਸੇ ਤੋਂ ਕਰਾ ਵੀ ਰਹੇ ਹੋ ਤੇ ਤੁਹਾਨੂੰ ਆਪ ਨੂੰ ਵੀ ਨੌਲੇਜ ਹੋਣੀ ਚਾਹੀਦੀ ਹੈ। ਤੁਸੀਂ ਕਿਸੇ ਹੋਰ ਦੇ ਮੋਢੇ ਤੇ ਰੱਖ ਕੇ ਟਰੱਕਿੰਗ ਨਹੀਂ ਚਲਾ ਸਕਦੇ।
ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਥੋੜੇ ਸਮੇਂ 'ਚ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਅੱਗੇ ਤੋਂ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।